ਅੱਜ ਨਗਰ ਪੰਚਾਇਤ ਕੋਠਾ ਗੁਰੂ ਜਿਲ੍ਹਾ ਬਠਿੰਡਾ ਵਿਖੇ ਸਰਬਸੰਮਤੀ ਨਾਲ ਸਰਦਾਰ ਅਵਤਾਰ ਸਿੰਘ ਨੂੰ ਨਗਰ ਪੰਚਾਇਤ ਦਾ ਪ੍ਰਧਾਨ ਬਣਾਇਆ ਗਿਆ, ਜੋ ਕਿ ਆਪਣੀ ਟੀਮ ਸਮੇਤ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ, ਜਿਨ੍ਹਾਂ ਦਾ ਪ੍ਰਧਾਨ ਬਣਨ ਤੇ ਭਰਵਾਂ ਸਵਾਗਤ ਕੀਤਾ ਗਿਆ। ਇਸ program ਵਿੱਚ ਰਾਮਪੁਰਾ ਫੂਲ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਮੌਕੇ ਤੇ ਮੌਜੂਦ ਰਹੇ ਅਤੇ ਜਤਿੰਦਰ ਸਿੰਘ ਭੱਲਾ ਅਤੇ ਸਮੁੱਚੀ ਆਮ ਆਦਮੀ ਪਾਰਟੀ ਟੀਮ ਮੌਕੇ ਤੇ ਹਾਜ਼ਰ ਰਹੀ। ਇਲਾਕੇ ਦੇ ਵਿਕਾਸ ਕਾਰਜਾਂ ਲਈ ਤੋਹਫੇ ਵਜੋਂ ਪੰਦਰਾਂ ਕਰੋੜ ਰੁਪਏ ਲਗਾਉਣ ਵਾਸਤੇ ਮਨਜ਼ੂਰ ਕੀਤੇ ਅਤੇ ਸਮੂਹ ਇਲਾਕੇ ਨਿਵਾਸੀਆਂ ਵਿੱਚ ਅਵਤਾਰ ਸਿੰਘ ਦੇ ਪ੍ਰਧਾਨ ਬਣਨ ਤੇ ਖੁਸ਼ੀ ਦੀ ਲਹਿਰ ਉੱਠੀ। ਆਓ ਆਪਾਂ ਇਸ program ਦੀ ਝਲਕੀਆਂ ਤੇ ਨਜ਼ਰ ਮਾਰਦੇ ਹਾਂ।
ਆ ਜਾ।
ਆਮ ਆਦਮੀ ਪਾਰਟੀ ਬੋਲੇ ਸੋਨਿਹਾਲ।
ਜਿੰਦਾਬਾਦ। ਥੋੜੇ ਪਾ ਦੇ, ਇੱਧਰ ਪਾ ਦੇਣਾ, ਇੱਧਰ ਆ ਜਾ, ਇੱਧਰ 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 ਪਾਪਾ ਲੈ
ਥੋੜੇ
ਥੋੜੇ ਨਾਲ ਖੜ ਟਾ ਖੋਲਾ। ਸੋ ਇਹ ਨਾਲ ਇਹਨੂੰ
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ, ਬਾਦ।
ਸਰਦਾਰ ਬਲਕਾਰ ਸਿੰਘ ਸਿੱਧੂ।
ਬਹੁਤ ਮੁਬਾਰਕਾਂ ਜੀ ਸਾਰੇ ਨਗਰ ਵਾਸੀਆਂ ਨੂੰ ਮੁਬਾਰਕਾਂ। ਲੰਬੇ ਸਮੇਂ ਤੋਂ ਜਿਹੜਾ ਕਿ ਨਗਰ ਪੰਚਾਇਤ ਚੁਣੇ ਹੋਏ ਐਮਸੀ ਵੀ, ਕਿਉਂਕਿ ਕੰਮ ਤੋਂ ਵਾਂਝਾ ਸੀ ਪਿੰਡ, ਤੇ ਅੱਜ ਨਗਰ ਪੰਚਾਇਤ ਸਾਰੀ ਪ੍ਰਧਾਨ, ਮੀਤ ਪ੍ਰਧਾਨ ਚੁਣੇ ਗਏ ਆ। ਇੱਕ ਵਾਰ ਫੇਰ ਜੀ ਆਇਆਂ ਕਹਿੰਦਾ ਮੈਂ। ਸਾਰੇ ਪਾਰਟੀ ਜੁਆਇਨ ਕੀਤੀ ਸਾਰੇ ਭਰਾਵਾਂ ਨੇ, ਐਮਸੀ ਸਾਹਿਬਾਨਾਂ ਨੇ, ਤੇ ਪਾਰਟੀ ਵੱਲੋਂ ਨਗਰ ਪੰਚਾਇਤ ਕੋਠਾ ਗੁਰੂ ਤੇ ਨਗਰ ਵੱਲੋਂ ਭੱਲਾ ਸਾਹਿਬ, ਸਿੱਧੂ ਸਾਹਿਬ ਵੱਲੋਂ ਤੇ ਸਾਰੇ ਹੀ ਸਾਡਾ ਪਾਲਾ ਵੀਰ, ਫੌਜੀ ਸਾਹਿਬ, ਬੂਟਾ ਜੀ, ਇਹਨਾਂ ਵੱਲੋਂ ਫੇਰ ਜੀ ਆਖਦੇ ਆ। ਬਹੁਤ ਬਹੁਤ ਮੁਬਾਰਕਾਂ। ਮੈਂ ਵਿਸ਼ਵਾਸ ਦਿਵਾਉਣਾ ਵੀ ਆਪਾਂ ਰਲ ਕੇ ਕੰਮ ਕਰਾਂਗੇ, ਆਪਣੀ ਟੀਮ ਆ ਜਿਹੜੀ ਨਾਲ ਲੈ ਕੇ ਚੱਲਾਂਗੇ, ਇੱਕ ਦੂਜੇ ਨਾਲ ਆਪਾਂ ਪਿੰਡ ਨੂੰ ਸੋਹਣਾ ਬਣਾਈਏ। ਤੇ ਨਾਲ ਦੀ ਨਾਲ ਹੀ ਇੱਕ ਖੁਸ਼ੀ ਆ ਵੀ ਐਡੀ ਵੱਡੀ ਗ੍ਰਾਂਟ ਜਿਹੜੀ ਅੱਜ ਦੇ ਦਿਨ ਸਾਨੂੰ ਗ੍ਰਾਂਟ ਮਿਲੀ ਆ ਪੰਦਰਾਂ ਕਰੋੜ ਦੀ, ਜਿਹੜੀ ਸ਼ਹਿਰ ਨੂੰ ਆ, ਉਹ ਵਧੀਆ ਆਪਣਾ ਪਿੰਡ ਵਧੀਆ ਬਣਾਵਾਂਗੇ। ਬਹੁਤ ਧੰਨਵਾਦ, ਸ਼ੁਕਰੀਆ ਜੀ ਸਾਰੇ ਵੀਰਾਂ ਦਾ ਧੰਨਵਾਦ, ਸਾਰੀ ਟੀਮ ਦਾ, ਆਮ ਆਦਮੀ ਪਾਰਟੀ, ਮੇਰੇ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। Waheguru ਜੀ ਕਾ ਖਾਲਸਾ, Waheguru ਜੀ ਫਤਿਹ ਜੀ। ਸਿੱਧੂ ਸਾਹਿਬ ਪ੍ਰਧਾਨ ਬਣਾਏ ਆ, ਮਾ ਸਰਦਾਰਨੀ ਪਰਮਜੀਤ ਕੌਰ ਮੀਤ ਪ੍ਰਧਾਨ ਬਣਾਏ ਨੇ, ਬਾਕੀ ਸਰਬਸੰਮਤੀ ਨਾਲ ਚੋਣ ਹੋਈ ਹੈ ਜੀ। ਕਰਾ ਲਓ, ਕਰਾ ਲਓ, ਕਰਾ ਲਓ, ਕਰਾ ਲਓ।
ਅੱਜ ਨਗਰ ਪੰਚਾਇਤ ਕੋਠਾ ਗੁਰੂ ਦਲੇ ਬਹੁਤ ਇਤਿਹਾਸਕ ਦਾ ਸੁਨਹਿਰਾ ਦਿਨ ਆ, ਜਦੋਂ ਇੱਥੇ ਨਗਰ ਪੰਚਾਇਤ ਦੀ ਚੋਣ ਹੋਈ ਆ। ਸਰਦਾਰ ਅਵਤਾਰ ਸਿੰਘ ਉਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਸਾਰੇ ਸਰਬ ਸਰਬਸੰਮਤੀ ਨਾਲ ਐਮਸੀ ਸਾਹਿਬਾਨਾਂ ਨੇ, ਤੇ ਪਰਮਜੀਤ ਕੌਰ ਉਹਨਾਂ ਨੂੰ ਮੀਤ ਪ੍ਰਧਾਨ ਦੀ ਜਿਹੜੀ ਜ਼ਿੰਮੇਵਾਰੀ ਉਹ ਦਿੱਤੀ ਗਈ ਹੈ। ਸਾਡੇ ਵਿਧਾਨ ਸਭਾ ਹਲਕਾ ਬਠਿੰਡਾ ਦੇ ਇੱਥੋਂ ਦੇ ਰਾਮਪੁਰਾ ਫੂਲ ਦੇ ਵਿਧਾਇਕ ਬਲਕਾਰ ਸਿੰਘ ਸਿੱਧੂ, ਉਹਨਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਪ੍ਰੇਰਣਾ ਦੇ ਸਦਕਾ ਸਾਰੇ ਐਮਸੀ ਸਾਹਿਬਾਨ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀ ਬੀਤੇ ਦਿਨੀ, ਤੇ ਅੱਜ ਸਰਬਸੰਮਤੀ ਨਾਲ ਸਾਰੀ ਚੋਣ ਹੋਈ ਹੈ। ਤੇ ਨਾਲ ਹੀ ਪੰਦਰਾਂ ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਹੈ ਇਸ ਪਿੰਡ ਦੇ ਵੱਖ-ਵੱਖ ਵਿਕਾਸ ਕਾਰਜਾਂ ਦੇ ਲਈ, ਉਸ ਦੀ ਵੀ ਅਨਾਉਂਸਮੈਂਟ ਹੋਈ ਹੈ। ਸੋ ਸਾਡਾ ਸਾਰਿਆਂ ਦਾ ਇੱਕੋ ਇੱਕ ਮੰਤਵ ਹੈ ਕਿ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਦੇ ਵਿੱਚ ਕ੍ਰਾਂਤੀ ਲੈ ਕੇ ਆਉਣੀ ਹੈ, ਪੰਜਾਬ ਦੀ ਤਰੱਕੀ ਕਰਨੀ ਹੈ, ਖੁਸ਼ਹਾਲੀ ਕਰਨੀ ਹੈ। ਸੋ ਉਸੇ ਗੱਲ ਦੇ ਲਈ ਸਾਰੀ ਟੀਮ ਅੱਜ ਇਕੱਠੀ ਹੋ ਕੇ ਅੱਗੇ ਵਧਣ ਜਾ ਰਹੀ ਹੈ। ਸੋ ਸਾਰਿਆਂ ਨੂੰ ਨਵੀਂ ਟੀਮ ਨੂੰ ਮੁਬਾਰਕਬਾਦ ਦਿੰਦੇ ਹਾਂ, ਤੇ ਆਮ ਆਦਮੀ ਪਾਰਟੀ ਦਾ ਜਿਹੜਾ ਪਰਿਵਾਰ ਹੈ ਉਹ ਲਗਾਤਾਰ ਉਸ ਦੀਆਂ ਨੀਤੀਆਂ ਨੂੰ ਦੇਖ ਕੇ ਵਧ ਰਿਹਾ। ਸਰਦਾਰ ਭਗਵੰਤ ਸਿੰਘ ਜੀ ਦੇ ਕੰਮਾਂ ਤੋਂ ਜਿਹੜੇ ਪੰਜਾਬੀ ਆ ਉਹ ਖੁਸ਼ ਹੈ, ਤੇ ਚੰਗੀ ਸੋਚ ਵਾਲੇ ਜਿਹੜੇ ਲੋਕ ਹੈ ਉਹ ਆਮ ਆਦਮੀ ਪਾਰਟੀ ਵਿੱਚ ਧੜਾ ਧੜ ਜਿਹੜੇ ਸ਼ਾਮਲ ਹੋਏ ਆ। ਅਸੀਂ ਉਹਨੂੰ ਸਵਾਗਤ ਕਰਦੇ ਹਾਂ। ਮਿਹਰਬਾਨੀ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਪ੍ਰਕਾਸ਼ ਸਿੰਘ ਸਿੱਧੂ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਤਾਰਾ ਸਿੰਘ ਪ੍ਰਧਾਨ ਜਿੰਦਾਬਾਦ, ਤਾਰਾ ਸਿੰਘ ਪ੍ਰਧਾਨ ਜਿੰਦਾਬਾਦ, ਤਾਰਾ ਸਿੰਘ ਪ੍ਰਧਾਨ ਜਿੰਦਾਬਾਦ, ਬਲਕਾਰ ਸਿੱਧੂ।
ਬੋਲੇ ਸੋ ਨਿਹਾਲ। ਬਹੁਤ ਬਹੁਤ ਮੁਬਾਰਕਾਂ CK Punjab ਟੀਮ ਵੱਲੋਂ। ਸਮੁੱਚੀ ਜਿਹੜੀ ਨਗਰ ਪੰਚਾਇਤ ਨਵੀਂ ਬਣੀ ਆ, ਸਮੁੱਚੇ ਵਾਈਸ ਪ੍ਰਧਾਨ, ਪ੍ਰਧਾਨ, ਐਮਸੀ ਸਾਹਿਬ, ਸਭ ਸਮੁੱਚੇ ਨੂੰ ਬਹੁਤ ਬਹੁਤ ਮੁਬਾਰਕਾਂ। ਆਪਾਂ ਇੱਕ ਦੋ ਸ਼ਬਦ ਇਹਨਾਂ ਦੇ ਵਿਚਾਰ ਵੀ ਸਾਂਝੇ ਕਰਦੇ ਹਾਂ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹਨਾਂ ਦੀ ਚੰਗੀ ਕਾਰਜਕਾਰੀ ਦੇਖ ਕੇ ਵੀ ਇਹਨਾਂ ਦੇ ਰਾਜ ਭਾਗ ਦੇ ਵਿੱਚ ਕੋਈ ਕਿਸੇ ਤੇ ਜਾਲੀ ਪਰਚਾ ਨਹੀਂ ਹੋਇਆ, ਕੋਈ ਕਿਸੇ ਨਾਲ ਲੜਾਈ ਪੜਾਈ ਵਾਲਾ ਕੰਮ ਨਹੀਂ। ਅਸੀਂ ਇਹਨਾਂ ਦੀ ਇਸ ਕਾਰ ਕਾਰਜਕਾਰੀ ਤੋਂ, ਇਹਨਾਂ ਕੰਮਾਂ ਤੋਂ ਖੁਸ਼ ਹੋ ਕੇ ਅਸੀਂ ਆਪਦੀ ਸਾਰੀ ਟੀਮ ਨੇ, ਜਿੰਨੀ ਵੀ ਸਮੁੱਚੀ ਸਾਡੀ ਟੀਮ ਹੈ, ਅਸੀਂ ਫੈਸਲਾ ਕਰਕੇ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਤੇ ਸਾਡੇ ਮਨ ਦਾ ਸਾਰਿਆਂ ਦੇ ਹੀ, ਸਾਡੇ ਸਾਰਿਆਂ ਦੇ ਮਨ 'ਚ ਹੀ ਇਹ ਹੈ ਵੀ ਸਾਡਾ ਨਗਰ ਸੋਹਣਾ ਬਣੇ ਤੇ ਸਾਡੇ ਪਿੰਡ ਦਾ ਵਿਕਾਸ ਹੋਵੇ। ਸਾਡੀ ਇਹੀ ਸੋਚ ਹੈ, ਅਸੀਂ ਇਹੀ ਲੈ ਕੇ ਚੱਲੇ ਹਾਂ।
ਜਿੰਨਾ ਸਮਾਂ ਰਹੇਗਾ ਤੁਸੀਂ ਤਨਦੇਹੀ ਦੇ ਨਾਲ ਨਿਭਾਓਗੇ ਜਿਹੜਾ?
ਜਿੰਨਾ ਵੀ ਸਮਾਂ ਹੈਗਾ, ਅਸੀਂ ਸਾਰੇ ਰਲ ਮਿਲ ਕੇ ਜਿੰਨੇ ਵੀ ਹੈ, ਪੂਰੀ ਤਨਦੇਹੀ ਨਾਲ ਨਗਰ ਦੀ ਤੇ ਸਾਰੀ ਟੀਮ ਦਾ ਅਸੀਂ ਰਲ ਕੇ ਕੰਮ ਕਾਰ ਕਰਾਂਗੇ ਸਾਰੇ ਹਲਕੇ ਦਾ। ਜਿੱਥੇ ਵੀ ਸਾਨੂੰ ਸਿੱਧੂ ਸਾਹਿਬ ਸਾਡੀ ਡਿਊਟੀ ਲਾਉਣਗੇ, ਅਸੀਂ ਉੱਥੇ ਤਨਦੇਹੀ ਨਾਲ ਡਿਊਟੀ ਵੀ ਨਿਭਾਵਾਂਗੇ ਤੇ ਸਾਰੇ ਪਿੰਡ ਦਾ, ਨਗਰ ਦਾ ਕੰਮ ਵੀ ਕਰਾਂਗੇ। ਜੋ ਵੀ ਕੰਮ ਸਾਡੇ ਅਧੂਰੇ ਪਏ ਆ, ਅਸੀਂ ਉਹਨੂੰ ਵੱਧ ਤੋਂ ਵੱਧ ਨੇਪਰੇ ਚੜਾਉਣ ਦੀ ਕੋਸ਼ਿਸ਼ ਕਰਾਂਗੇ।
ਅੱਜ ਨਗਰ ਪੰਚਾਇਤ ਨੂੰ ਕੋਈ ਗਿਫਟ ਵੀ ਮਿਲਿਆ?
ਹਾਂ, ਮਿਲਿਆ ਜੀ।
ਕਿੰਨੇ ਕੁ ਦਾ?
ਇਹ ਪੰਦਰਾਂ ਕਰੋੜ ਰੁਪਈਆ ਸਾਨੂੰ,
ਬਣ ਸਾਹਿਬ ਪੰਦਰਾਂ ਕਰੋੜ,
ਪੰਤਾਲੀ ਲੱਖ ਰੁਪਈਆ, ਹਾਂਜੀ, ਪੰਦਰਾਂ ਕਰੋੜ ਪੰਤਾਲੀ ਲੱਖ ਰੁਪਈਆ ਸਾਡੀ ਨਗਰ ਪੰਚਾਇਤ ਕਮੇਟੀ ਨੂੰ।
ਕਿਹੜੇ ਕਿਹੜੇ ਮੇਨ ਕਾਰਜ ਇਹਦੇ ਵਿੱਚ ਹੀ?
ਕਾਰਜ ਤਾਂ ਜੋ ਸਾਡੇ ਅਧੂਰੇ ਪਏ ਆ, ਜਿਵੇਂ ਹੁਣ ਪਾਰਕ ਪਏ ਆ ਜਾਂ ਗਲੀਆਂ ਨਾਲੀਆਂ ਦੇ ਜੋ ਵੀ ਕੰਮ ਪਏ ਆ, ਉਹਨੂੰ ਅਸੀਂ ਨੇਪਰੇ ਚਾੜਾਂਗੇ ਜਿੰਨੇ ਆ ਸਾਰੀ ਟੀਮ ਰਲ ਕੇ। ਇਹੀ ਸਾਡੇ ਮਨ ਦੀ ਖੁਆਇਸ਼ ਹੈ।
ਬੋਲੇ
ਸਤਿ ਸ੍ਰੀ ਅਕਾਲ,
ਸੋ ਨਿਹਾਲ,
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Waheguru ਜੀ ਕਾ ਖਾਲਸਾ,
ਆ Waheguru ਜੀ ਕੀ ਫਤਿਹ।
ਧੰਨਵਾਦ ਜੀ।